ਚੈੱਕ ਕਰ ਲਓ, ਬੇਲ ਬੂਲ ਜਿਹੜਾ ਹੈਗਾ ਪੂਰੀ ਚੰਗੀ ਬੇਲ ਦਾ ਝੋਟਾ।
ਹਾਂ, ਕਿਸੇ ਦੀ ਕਹਿ ਦਿਓ ਬਈ, ਉਹ ਤਾਂ ਹੁਣ ਕਹੀ ਜਾਂਦਾ ਕੋਈ ਫਲਾਨੇ ਦਾ ਫਲਾਨੇ ਦਾ, ਜਿਹੜਾ ਫੇਮਸ ਝੋਟਾ ਹੋ ਜਾਂਦਾ ਅਗਲਾ ਉਹਦਾ ਨਾਂ ਲੈ ਜਾਂਦਾ, ਆਪਾਂ ਉਹ ਕੰਮ ਕਰਨੇ ਹੀ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਗਤਾਰ ਕੋਲੇ ਪਹੁੰਚੇ ਹੋਏ ਆ। ਪਿੰਡ ਆ ਗਿਆ ਬਾਈ ਜਗਤਾਰ ਦਾ ਹਰਿਆਣੇ ਦੇ ਵਿੱਚ ਮਿੱਤਰੋ ਝੋਰੜ, ਤੇ ਜਿਹੜਾ ਪੈਂਦਾ ਮਿੱਤਰੋ ਇਹਨੂੰ ਸਰਸਾ। ਤੇ ਨਾ ਬਾਈ ਦੇ ਨਾ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਉਣੇ ਆ ਮਿੱਤਰੋ, ਪਹਿਲੇ ਨੰਬਰ ਦੇ ਉੱਤੇ ਆ ਗਿਆ ਨਾ ਜਿਹੜਾ ਇਹ ਝੋਟਾ ਆ ਗਿਆ ਜਿਹੜਾ, ਇਹਦੀ ਜਾਣਕਾਰੀ ਲੈ ਕੇ ਦੇਵਾਂਗੇ। ਪਰ ਨਾ ਯਾਰ ਜਿਵੇਂ ਆਪਾਂ ਗੱਲ ਕਰ ਲਈਏ, ਇਸੇ ਝੋਟੇ ਦੀ ਮਾਂ ਆ ਗਈ। ਇਹ ਦੇਖ ਲਓ ਵੀ ਮਿੱਤਰੋ, ਆਪਾਂ ਇੱਕ ਬੰਦਾ ਦੀ ਨਾ ਮਤਲਬ ਸ਼ਲਾਘਾ ਹੀ ਬਣਦੀ ਆ ਵੀ ਯਾਰ ਜੇ ਇਹ ਝੋਟਾ ਨਾਲੇ ਤਾਂ ਕਹਿੰਦੇ ਆਪਾਂ ਵੀ ਵੇਚ ਵੀ ਦੇਵਾਂਗੇ, ਜਾਂ ਕਿਸੇ ਨੇ ਬਰੀਡਿੰਗ ਵਾਸਤੇ ਮਤਲਬ ਆਪਾਂ ਨੂੰ ਫੋਨ ਲਾ ਸਕਦੇ ਆ ਬਰੀਡਿੰਗ ਵਾਸਤੇ, ਪਰ ਇਹਦੀ ਮਾਂ ਕਹਿੰਦੇ ਉਹੀ ਆ। ਨਹੀਂ ਤਾਂ ਨਾ ਬੰਦੇ ਕਈ ਹੁੰਦੇ ਵੀ ਆਪਾਂ ਕਹਿ ਦਈਏ ਯਾਰ ਵੀ ਇਹਦੀ ਮਾਂ ਦਾ ਦੁੱਧ ਜਿਹੜਾ ਸੀਗਾ 23-24 ਕਿਲੋ ਉਹ ਹੁੰਦੀ ਸੀ ਆਪਣੇ ਕੋਲੇ, ਉਹ ਵੇਚਤੀ, ਉਹ ਗੱਲਬਾਤ ਨਹੀਂ ਹੈਗੀ। ਹੁਣ ਨਾ ਝੋਟਾ ਤੁਸੀਂ ਇਹ ਦੇਖ ਲਓ ਵੀ ਜਮਾਂ ਐਨ ਘਰੇਲੂ ਬੰਦੇ ਨੇ ਤੇ ਝੋਟਾ ਹੈਗਾ ਪੂਰਾ ਚੰਗਾ। ਜਾਣਕਾਰੀ ਲੈ ਕੇ ਦੇਵਾਂਗੇ। ਜੇ ਤੁਹਾਨੂੰ ਗੱਲ ਵਧੀਆ ਲੱਗੀ ਨਾ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਹੋਰ ਬਾਈ ਰੌਕੀ ਕਿਵੇਂ ਆ?
ਠੀਕ ਹੈ, ਵਧੀਆ ਬਾਈ।
ਅੱਛਾ, ਤੇ ਅੱਜ ਫਿਰ ਬਾਈ ਜਗਤਾਰ ਕਹਿੰਦਾ ਵੀ ਮੈਥੋਂ ਬੋਲਿਆ ਨਹੀਂ ਜਾਂਦਾ।
ਬੋਲਿਆ ਨਹੀਂ ਜਾਂਦਾ ਬਾਈ, ਕਹਿੰਦਾ ਹਾਂ ਸੰਗ ਲੱਗਦੀ ਹੈ ਕਹਿੰਦਾ।
ਹਨਾ? ਠੀਕ, ਸੰਗ ਲੱਗਦੀ ਆ।
ਹਾਂ।
ਅੱਛਾ ਲਓ ਵੀ ਮਿੱਤਰੋ, ਜਾਣਕਾਰੀ ਦੇਦਾ, ਇਹ ਬਾਈ ਰੌਕੀ ਆ ਗਿਆ, ਠੀਕ ਹੈ, ਤੇ ਇਸੇ ਪਿੰਡ ਤੋਂ ਆ, ਤੇ ਜਗਤਾਰ ਬਾਈ ਦਾ ਝੋਟਾ ਆ ਗਿਆ। ਅੱਛਾ, ਪਿੰਡ ਆਪਣਾ ਇਹ ਜਿਹੜਾ ਹੈਗਾ ਰੌਕੀ ਵੀਰੇ ਝੋਰੜ ਰੂਹੀ, ਕਿੱਥੇ ਰਹਿੰਦਾ?
ਹਾਂਜੀ, ਇਹ ਬਾਈ ਆਪਣੀ ਜਿਹੜੀ ਫੱਗੂ ਮੰਡੀ ਲੱਗਦੀ ਸੀ ਉਦੋਂ 4 ਕਿਲੋਮੀਟਰ ਹੈ।
ਹਾਂ ਠੀਕ ਹੈ।
ਹਾਂ,
ਤੇ ਜਿਹੜਾ ਪੈਂਦਾ ਸਰਸਾ, ਠੀਕ ਆ।
ਸਰਸਾ ਜ਼ਿਲ੍ਹਾ।
ਅੱਛਾ, ਜਿਵੇਂ ਆਪਾਂ ਗੱਲ ਕਰ ਲਈਏ, ਮਤਲਬ ਮਿਹਨਤ ਤਾਂ ਦਿੰਦੀ ਹੈ ਜਗਤਾਰ ਦੀ, ਹਨਾ?
ਹਾਂਜੀ ਜੀ ਹਾਂ।
ਤੇ ਇਸ ਝੋਟਾ ਜਿਹੜਾ ਹੈਗਾ, ਇਹਦੀ ਜਿਹੜੀ ਪਹਿਲਾਂ ਆ ਗਈ ਮਾਂ, ਇਸ ਦੀ ਮਾਂ ਦਾ ਦੁੱਧ ਕਿੰਨਾ ਹੈਗਾ?
ਹਾਂਜੀ, ਮਾਂ ਦਾ ਬਾਈ ਰੇਹ ਨਾਲ 18 ਕਿਲੋ ਦੁੱਧ ਹੈ।
ਇਹੀ ਮਾਂ ਆ ਗਈ,
ਆਹੀ ਮਾਂ ਇਹਦੀ ਕੋਲੇ ਹੀ ਖੜੀ ਹੈ।
ਕੋਲੀ ਖੜੀ ਆ, 18 ਕਿਲੋ ਦੁੱਧ ਆ।
ਹਾਂ,
ਤੇ ਇਸ ਝੋਟੇ ਦੀ ਹੁਣ ਉਮਰ ਕਿੰਨੀ ਹੋ ਗਈ?
ਉਮਰ ਇਹਦੀ 6 ਸਾਲਾਂ ਦੀ ਹੋ ਗਈ ਬਾਈ।
6 ਸਾਲ ਦੀ, ਠੀਕ ਆ।
ਹਾਂਜੀ,
ਤੇ ਹੁਣ ਰੂਟੀਨ ਦੇ ਵਿੱਚ ਜਗਤਾਰ ਦੀ ਜੇ ਗੱਲ ਕਰ ਲਈਏ ਵੀ ਇਹ ਪਿੰਡ ਦੇ ਵਿੱਚ ਹੀ ਛੱਡਦਾ, ਠੀਕ ਹੈ।
ਹਾਂ, ਪਿੰਡ 'ਚ ਹੀ ਸਰਵਿਸ ਹੈ ਬਾਈ। ਹਾਂ
ਤੇ ਹੁਣ ਜਿਹੜਾ ਮਤਲਬ ਇਹ ਆਪ ਆ ਗਿਆ, ਆਪ ਇਹ ਇਹਦਾ ਫਾਦਰ ਕਿਹੜਾ ਆ ਗਿਆ?
ਹਾਂ, ਫਾਦਰ ਤਾਂ ਬਾਈ HLDB ਦਾ ਹੈ, ਸਰਕਾਰੀ ਸੀਮਨ ਹੈ ਸਾਡੇ ਲਵਾਇਆ ਹੋਇਆ ਪਹਿਲਾਂ, ਤੇ ਉਹ ਇਹਨਾਂ ਨੂੰ ਇੰਨਾ ਧਿਆਨ ਨਹੀਂ ਸੀ, ਕਿਉਂ ਆਮ ਘਰੇਲੂ ਜ਼ਿਮੀਂਦਾਰ ਨੂੰ ਸੀਮਨ ਦਾ ਨਹੀਂ ਸਟਰਾ ਦਾ ਧਿਆਨ ਹੁੰਦਾ, ਉਹਦਾ ਕਰਕੇ ਸਰਕਾਰੀ ਸੀਮਨ ਹੀ ਸੀ।
ਸਰਕਾਰੀ ਸੀਮਨ, ਠੀਕ ਹੈ, ਠੀਕ ਹੈ, ਸਹੀ ਗੱਲ ਹੈ, ਸਰਕਾਰੀ ਸੀਮਨ, ਠੀਕ ਆ।
ਹਾਂ
ਉਹ ਯਾਰ ਜਿਵੇਂ ਕੱਦ ਕਾਠ ਲਾ ਲਈਏ ਝੋਟੇ ਦਾ, ਹਨਾ, ਵੀ ਸਿੰਗਾਂ ਦਾ ਵੀ ਸੋਹਣਾ ਆ ਗਿਆ, ਵੀ ਇੱਥੋਂ ਪਤਾ ਲੱਗਦਾ ਵੀ ਹੈ ਚੰਗੇ ਸੀਮਨ ਦੇ, ਹਨਾ?
ਹਾਂ ਹਾਂ, ਚੰਗੇ ਸੀਮਨ ਦਾ ਬਾਈ। ਬਾਕੀ HLDB ਦੇ ਬਾਈ ਸੀਮਨ ਸਾਰੇ ਹੀ ਚੰਗੇ ਆਉਂਦੇ ਆ, ਉਦੋਂ ਚੰਗੇ ਬੁੱਲ ਸੀ ਜਦੋਂ HLDB 'ਚ।
ਠੀਕ ਹੈ, ਠੀਕ ਹੈ। ਹਾਂ, ਹੁਣ ਆਏ ਆ ਨਾ, ਗੱਪ ਮਾਰਨ ਨੂੰ ਤਾਂ ਮਾਰ ਦਿੰਦੇ,
ਹਾਂ ਹਾਂ, ਕਿਸੇ ਦੀ ਕਹਿ ਦਿਓ ਬਈ, ਉਹ ਤਾਂ ਹੁਣ ਕਹੀ ਜਾਂਦਾ ਕੋਈ ਫਲਾਨੇ ਦਾ ਫਲਾਨੇ ਦਾ, ਜਿਹੜਾ ਫੇਮਸ ਝੋਟਾ ਹੋ ਜਾਂਦਾ ਅਗਲਾ ਉਹਦਾ ਨਾਂ ਲੈ ਜਾਂਦਾ, ਆਪਾਂ ਉਹ ਕੰਮ ਕਰਨੇ ਹੀ ਨਹੀਂ।
ਠੀਕ ਹੈ ਗੱਲ,
ਹਾਂ, ਰੇਹ ਨਾਲ ਜਿਹੜਾ ਕੁਛ ਦੱਸਿਆ ਉਹ ਰੇਹ ਨਾਲ ਹੀ ਦੱਸਿਆ ਹੋਇਆ ਝੋਟੇ।
ਸਹੀ ਗੱਲ ਆ, ਠੀਕ ਆ।
ਹਾਂ,
ਤੇ ਹੁਣ ਇਹਦੇ ਬੱਚੇ ਬੁੱਚੇ ਬਈ ਫਿਰ ਕਿਵੇਂ ਦੇ?
ਬੱਚੇ ਬਈ ਬਹੁਤ ਵਜਨ 'ਚ ਵੀ ਆਉਂਦੇ ਆ ਤੇ ਲੰਬਾਈ ਲੰਬੂਈ 'ਚ ਬੱਚੇ ਬਹੁਤ ਚੰਗੇ ਆਈ ਜਾਂਦੇ ਆ ਇਹਦੇ।
ਹਾਂ ਠੀਕ ਹੈ।
ਹਾਂ,
ਤੇ ਕੋਈ ਮਤਲਬ ਝੋਟੀ ਆਈ ਕੋਈ ਦੁੱਧ ਤੇ?
ਝੋਟੀ ਬਈ ਇਹਨਾਂ ਨੇ ਇੰਨਾ ਥੋੜਾ ਜਿਹਾ ਕੋਈ ਨੌਲੇਜ ਵੀ ਨਹੀਂ ਕਰੀ ਵੀ ਕਿਹੜੀ ਝੋਟੀ ਕੀ ਹੈ।
ਅੱਛਾ,
ਬਾਕੀ ਹੁਣ ਨਾਰਮਲ ਮੱਝਾਂ ਦੀ ਛੱਡਿਆ ਜਾਂਦਾ ਇਹ, ਉਹਦਾ ਕਰਕੇ ਬਰੀਡਿੰਗ ਦੇ ਬੱਚੇ ਸੋਹਣੇ ਬਹੁਤ ਆਈ ਜਾਂਦੇ ਆ ਵੀ ਕੱਦ ਕਾਠ ਚ ਸਿੰਗਾਂ ਦੀਆਂ ਸਾਰੀਆਂ।
ਠੀਕ ਆ, ਠੀਕ ਹੈ, ਠੀਕ ਹੈ, ਤੇ
ਹਾਂ, ਹੁਣ ਆਉਣ ਵਾਲੇ ਟਾਈਮ 'ਚ ਬਸ ਵੀ ਮੱਝਾਂ ਝੋਟੀਆਂ ਦੀ ਦੇਖਾਂਗੇ ਡਿਟੇਲ ਕੱਢ ਕੇ ਵੀ ਕਿਹੜੀ ਕਿਹੜੇ ਚਵਾਉਣ ਦੀ ਕੋਸ਼ਿਸ਼ ਕਰਾਂਗੇ ਲਾਈਵ।
ਵੀ ਠੀਕ ਹੈ, ਠੀਕ ਹੈ। ਨਹੀਂ ਚਲੋ ਲਓ ਵੀ ਇੱਕ ਵਾਰੀ ਮਾੜਾ ਜਿਹਾ ਪਾਸੇ ਹੋ ਜਾਓ, ਹੁਣ ਮੈਂ ਝੋਟਾ ਦਿਖਾ ਦਾਂ।
ਹਾਂ,
ਝੋਟੇ ਦਾ ਤੁਸੀਂ ਨਾ ਪਹਿਲਾਂ ਤਾਂ ਨਾ ਸਿੰਗ ਚੈੱਕ ਕਰ ਲਓ, ਜਮਾ ਓਰੀਜਨਲ ਸਿੰਗ ਆ ਗਿਆ। ਤੇ ਬਾਕੀ ਬੇਲ ਦਾ ਜਿਹੜਾ ਹੈਗਾ ਨਾ ਪੂਰਾ ਚੰਗਾ ਝੋਟਾ ਆ ਗਿਆ। ਕੱਦ ਕਾਠ ਜਿਹੜਾ ਹਾਈਟ ਕੰਨੀਓ ਤੇ ਉਹ ਵੀ ਤੁਸੀਂ ਨੋਟ ਕਰ ਲਓ। ਤੇ ਬਾਕੀ ਨਾ ਹੁਣ ਤੁਸੀਂ ਬੇਲ ਚੈੱਕ ਕਰ ਸਕਦੇ ਹੋ। ਖੋਲੇਗਾ ਰੋਕੀ ਮਾੜਾ ਜਿਹਾ ਕਰਾ, ਲੈ ਖੋਲ ਕੇ ਰਾ।
ਖੋਲ ਲਾਂਗੇ।
ਲਓ ਵੀ ਆਹ ਦੇਖ ਲਓ, ਹੁਣ ਨਾ ਝੋਟਾ ਪਾਣੀ ਤੇ ਲੱਗ ਗਿਆ। ਤੇ ਮੈਂ ਇੱਕ ਚੀਜ਼ ਦਿਖਾ ਦਾਂ, ਥੱਲੋਂ ਬੜਾ ਮਤਲਬ ਕੀ ਹੈ ਸਾਫ਼, ਬਹੁਤ ਸਾਫ਼ ਝੋਟਾ ਹੈ। ਮਤਲਬ ਇਹ ਨਹੀਂ ਹੈਗਾ ਯਾਰ ਵੀ ਤੁਸੀਂ ਮਤਲਬ ਜਦੋਂ ਆਓਗੇ ਦੇਖੋਗੇ ਹਨਾ ਤਾਂ ਤੁਹਾਨੂੰ ਝੋਟਾ ਸੋਹਣਾ ਹੀ ਲੱਗਣਾ ਹੈ, ਕਿਸੇ ਪਾਸੇ ਕਮੀ ਨਹੀਂ ਲੱਗਣੀ ਝੋਟੇ ਦੇ ਵਿੱਚ। ਰੋਕੀ ਫਿਰ ਖਿੱਚ ਕੇ ਰਾ ਇੱਧਰ ਇਹ ਲਿਆ ਕਰਾ। ਇਹ ਇੱਕ ਨਾਰਮਲ ਵੀਡੀਓ ਹੀ ਹੈ ਮਿੱਤਰੋ, ਜੇ ਕਿਤੇ ਆਪਾਂ ਟਾਈਮ ਕੱਢ ਕੇ ਵਧੀਆ ਇੱਕ ਸ਼ੌਂਕ ਤੌਰ ਤੇ ਦਿਖਾ ਰਹੇ ਹਾਂਗੇ ਵੀ ਟਾਈਮ ਟੂਮ ਕੱਢ ਕੇ ਵਧੀਆ ਐਨ ਸ਼ਾਰਟ ਸ਼ੂਟ ਲਾ ਕੇ ਦਿਖਾਉਣਾ ਹੁੰਦਾ ਫਿਰ ਤੁਸੀਂ ਮੰਨੋਗੇ। ਬਾਕੀ ਆਹ ਦੇਖੋ ਹੁਣ ਬੇਲ ਦਾ ਚੈੱਕ ਕਰ ਲਓ, ਬੇਲ ਬੂਲ ਜਿਹੜਾ ਹੈਗਾ ਪੂਰੀ ਚੰਗੀ ਬੇਲ ਦਾ ਝੋਟਾ ਹੈਗਾ, ਕੱਦ ਕਾਠ ਪੂਰਾ ਆ ਗਿਆ। ਇਹਨਾਂ ਬੰਦਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਮਿੱਤਰੋ ਵੀ ਜੇ ਗੱਲ ਕਰਕੇ ਜੇ ਬਕਾਊ ਤਾਂ ਕੀਤਾ ਵੀ ਆਪਾਂ ਇਹਦਾ ਮੁੱਲ ਕਿੰਨਾ ਕਰਗੇ ਹਨਾ, ਵੀ ਮੁੱਲ ਦਾ ਵੀ ਨਹੀਂ ਪਤਾ। ਬਾਕੀ ਜਿਹੜੇ ਭਰਾ ਨੂੰ ਜੱਜਮੈਂਟ ਹੋਈ ਕੋਈ ਹਨਾ ਉਹ ਗੱਲਬਾਤ ਕਰ ਲਿਓ, ਨੰਬਰ ਤੇ ਆਪਾਂ ਜਿਹੜਾ ਸਕਰੀਨ ਤੇ ਚਲਾਈ ਦੇਣਾ ਨੰਬਰ। ਰੋਕੀ ਇਸੇ ਲੋਟ ਆ ਨਾ ਗੱਲ।
ਹਾਂ ਬਈ,
ਜਗਤਾਰ ਤਾਂ ਕਹਿੰਦਾ ਤੂੰ ਦੱਸ ਦੇ, ਮੈਂ ਕਿਹਾ ਭਰਾਵਾ ਆਪਦਾ ਮੈਨੂੰ ਨਹੀਂ ਪਤਾ। ਠੀਕ ਹੈ ਗੱਲ, ਅਸੀਂ ਕਿਹੜਾ ਰੋਜ਼ ਵੇਚਦੇ ਆ।
ਹਾਂ ਇਹ ਤਾਂ ਹੈ ਹੀ ਬਈ।
ਤੇ ਮਤਲਬ ਨੇੜੇ ਤੇੜੇ ਦੇ ਪਿੰਡ ਜਿਹੜੇ ਹੈਗੇ ਆ ਹਨਾ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ।
ਹਾਂ ਹਾਂ ਹਾਂ, ਕੋਈ ਮਰਜ਼ੀ ਬਈ।
ਠੀਕ ਆ ਗੱਲ,
ਬਾਕੀ ਨੇੜੇ ਤੇੜੇ ਤੇ ਬਈ ਜਿਵੇਂ ਸਾਡੇ 5-10 ਕਿਲੋਮੀਟਰ ਤੋਂ ਪਸ਼ੂ ਆਉਂਦੇ ਹੀ ਬਹੁਤ।
ਠੀਕ ਹੈ, ਹੁਣ ਵੀ ਆਉਂਦੀ ਆ।
ਹਾਂ ਹਾਂ, ਆਉਂਦੇ ਆ ਪਸ਼ੂ।
ਠੀਕ ਆ, ਚਲੋ।
ਹੂੰ।
ਤੇ ਨੰਬਰ ਕਿਹੜਾ ਚੱਲਦਾ ਜਗਤਾਰ?
82210।
ਨੇੜੇ ਹੋ ਜਾ ਕਰਾਂ ਮਾੜਾ ਜਿਹਾ। ਇਹ 82210 82210 28 827।
28827। 827 ਜੀ।
ਠੀਕ ਆ। ਲਓ ਵੀ ਇਹ ਸੀ ਬਾਈ ਦਾ ਝੋਟਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਤੇ ਕਿਵੇਂ ਲੱਗਿਆ ਝੋਟਾ ਦੱਸਿਓ ਜਰੂਰ। ਬਾਕੀ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਨਾ ਤੁਸੀਂ ਆਮ ਬੰਦੇ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ।